ਅੱਜ ਇੱਕ ਜੋ ਖਬਰ ਬਾਰੇ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ, ਜੋ jagraon ਦੇ ਨਾਮੀ School ਜੋ ਰਾਏਕੋਟ ਰੋਡ ਤੇ ਸਥਿਤ ਹੈ, mahapragya School ਦਾ ਜੋ ਬਿਜਲੀ ਕਨੈਕਸ਼ਨ ਵਿਭਾਗ ਵੱਲੋਂ ਕੱਟਿਆ ਗਿਆ ਸੀ, ਉਸ ਸੰਬੰਧੀ ਜਦ ਅਸੀਂ ਐਸਡੀਓ ਗੁਰਪ੍ਰੀਤ ਸਿੰਘ ਕੰਗ ਨਾਲ ਗੱਲਬਾਤ ਕੀਤੀ, ਉਹ ਵੀ ਤੁਹਾਨੂੰ ਪਹਿਲਾਂ ਸੁਣਾਉਣੇ ਆ।
ਹਾਂਜੀ, ਮੈਂ ਕਿਹਾ ਸਰ ਰਾਜ ਗਾਲਬ ਸਰ ਗੱਲ ਕਰਦਾ।
ਹਾਂਜੀ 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 ਹਾਂਜੀ।
ਸਰ, ਇੱਕ ਜਾਣਕਾਰੀ ਲੈਣੀ ਸੀ, mahapragya School ਦਾ ਕਨੈਕਸ਼ਨ ਕੱਟਿਆ ਗਿਆ ਸੀ ਸਰ?
ਹਾਂਜੀ।
ਸਰ, ਮਤਲਬ ਬਕਾਇਆ ਖੜਾ ਸੀਗਾ, ਕਿੰਨਾ ਖੜਾ ਸੀ ਬਕਾਇਆ ਜੀ?
ਹਾਂਜੀ ਹਾਂ, ਬਕਾਇਆ ਖੜਾ ਸੀ।
ਕਿੰਨਾ ਸਰ?
ਇਹ ਸੀਗਾ ਲੱਖ ਰੁਪਏ ਦੇ ਨੇੜੇ, ਉਹ ਤਾਂ ਭਰਿਆ ਗਿਆ ਜੀ, ਹੁਣ ਤਾਂ ਚਾਲੂ ਵੀ ਹੋ ਗਿਆ ਕਨੈਕਸ਼ਨ।
ਅੱਛਾ, ਚਾਲੂ ਹੋ ਗਿਆ ਸਰ।
ਹਾਂਜੀ ਹਾਂਜੀ, ਤਾਂ
ਮਤਲਬ ਲੱਖ ਰੁਪਈਆ ਸੀਗਾ, ਲੱਖ ਰੁਪਈਆ ਉਹਨਾਂ ਨੇ ਜਮ੍ਹਾਂ ਕਰਾਤਾ ਅਤੇ ਕਨੈਕਸ਼ਨ ਲੱਗ ਗਏ ਸਰ।
ਹਾਂਜੀ ਹਾਂਜੀ।
ਕਿੰਨੇ ਦਿਨ ਕਿੰਨੇ ਦਿਨ ਸਰ ਮਤਲਬ ਕੱਟਿਆ ਰਿਹਾ ਹੈਗਾ?
ਹਮ, ਦੋ ਤਿੰਨ ਦਿਨ ਮੈਂ ਤਾਂ ਛੁੱਟੀ ਤੇ ਸੀ, ਮਗਰੋਂ ਜੇਈ ਨੇ ਕੱਟਿਆ ਸੀਗਾ ਜੀ, ਪੁੱਛਣਾ ਪੈਣਾ ਕਿੱਦਾਂ ਕੱਟਿਆ ਉਹਨੇ।
ਅੱਛਾ ਅੱਛਾ, ਚਲੋ ਠੀਕ ਹੈ ਸਰ, thank you.
ਹੁਣ ਤੁਸੀਂ ਉਹ ਜੋ ਕਲਿੱਪ ਸੀ, ਵੀਡੀਓ ਜੋ ਅਸੀਂ ਪੱਖ ਲਿਆ ਸੀ ਕੰਗ ਸਾਹਿਬ ਦਾ, ਤੁਸੀਂ ਸੁਣ ਲਿਆ ਹੈਗਾ। ਇਸ ਸੰਬੰਧੀ ਜਦੋਂ ਅਸੀਂ School ਦੇ ਡਾਇਰੈਕਟਰ ਵਿਸ਼ਾਲ ਜੈਨ ਜੀ ਨਾਲ ਗੱਲਬਾਤ ਕੀਤੀ, ਉਹਨਾਂ ਨੇ ਸਾਨੂੰ ਸਹੀ ਜਾਣਕਾਰੀ ਨਹੀਂ ਦਿੱਤੀ ਤੇ ਇਹ ਵੀ ਕਿਹਾ ਵੀ ਇਹ ਸਾਰੀਆਂ ਗੱਲਾਂ ਹਵਾ ਹਵਾਈ ਹਨ।
ਹਾਂਜੀ, ਵਿਸ਼ਾਲ ਜੈਨ ਗੱਲ ਕਰਦੇ ਹੋ ਸਰ?
ਹਾਂਜੀ,
ਰਾਜ ਗਾਲਬ ਗੱਲ ਸਰ ਕਰਦਾ ਹੈਗਾ ਪੱਤਰਕਾਰ ਜੀ।
ਬੋਲੋ ਜੀ।
ਸਰ, ਇੱਕ ਜਾਣਕਾਰੀ ਲੈਣੀ ਸੀ, ਪਤਾ ਲੱਗਿਆ ਸੀ ਵੀ ਆਪਣੇ School ਦਾ ਹੀ ਕਨੈਕਸ਼ਨ ਕੱਟਿਆ ਗਿਆ ਸੀ ਬਿਜਲੀ ਦਾ ਹੀ।
ਇਸ ਤਰ੍ਹਾਂ ਦਾ ਕੁਛ ਨਹੀਂ ਹੈ।
ਨਹੀਂ ਸਰ, ਮੈਂ ਪੱਖ ਲਿਆ ਸੀਗਾ ਜੀ ਐ ਡੀ ਓ ਸਾਹਿਬ ਦਾ ਜੀ, ਗੁਰਪ੍ਰੀਤ ਸਿੰਘ ਕੰਗ ਦਾ ਜੀ।
ਹੂੰ।
ਉਹਨਾਂ ਨੇ ਸਰ ਜਾਣਕਾਰੀ ਦਿੱਤੀ ਹੈਗੀ ਵੀ ਕੱਟਿਆ ਗਿਆ ਸੀ ਸਰ।
ਨਹੀਂ, School ਦੀ ਬਿਜਲੀ ਤਾਂ ਰੈਗੂਲਰ ਚੱਲ ਰਹੀ ਹੈ। ਹੁਣ ਆ ਕੇ ਦੇਖਣੀ, ਆ ਕੇ ਦੇਖ ਲਓ, ਪ੍ਰੋਪਰ ਬਿਜਲੀ ਸਪਲਾਈ ਚੱਲ ਰਹੀ ਹੈ।
ਨਹੀਂ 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 ਵਿਸ਼ਾਲ ਜੀ, ਉਹ ਠੀਕ ਆ ਤੁਹਾਡੀ ਗੱਲ। ਐਕਚੁਅਲੀ ਮੈਂ ਹੁਣੇ ਕਾਲ ਕਰਕੇ ਮਤਲਬ ਹਟਿਆ ਹੈਗਾ, ਕੱਲ੍ਹ ਮੈਨੂੰ ਪਤਾ ਲੱਗਿਆ ਸੀਗਾ। ਉਹਨਾਂ ਨੇ ਦੱਸਿਆ ਹੈਗਾ ਵੀ ਲੱਖ ਰੁਪਈਆ।
ਨਹੀਂ, ਐਸਾ ਕੁਛ ਨਹੀਂ ਹੈ, ਐਵੇਂ ਕੋਈ ਰਿਊਮਰ ਕਿਸੇ ਨੇ ਫੈਲਾਇਆ ਹੋਵੇ ਤਾਂ ਪਤਾ ਨਹੀਂ। ਮੇਰੇ ਕੋਲ ਤਾਂ ਲੱਖ ਰੁਪਏ ਦੀ ਵੀ ਕੋਈ ਇਨਫੋਰਮੇਸ਼ਨ ਨਹੀਂ ਹੈ।
ਨਹੀਂ ਸਰ, ਦੇਖੋ, ਹਾਂ ਸਰ, ਅਫਸਰ ਸਰ ਜਾਣਕਾਰੀ ਦੇ ਰਹੇ ਸਰ, ਲੱਖ ਰੁਪਈਆ ਕਹਿੰਦੇ ਰੁਕਿਆ ਸੀ ਵੀ ਰਾਤ ਕੱਲ੍ਹ ਦਿੱਤਾ ਗਿਆ ਹੈ ਕਨੈਕਸ਼ਨ ਸਰ, ਲੱਗ ਗਿਆ ਹੈਗਾ ਰਾਤ
ਨਹੀਂ ਨਹੀਂ, ਮੈਂ ਤਾਂ ਵੈਸੇ ਸੂਰਤ ਗਿਆ ਹੋਇਆ ਸੀਗਾ, ਕੱਲ੍ਹ ਹੀ ਲੌਟਿਆ। ਇਸ ਤਰ੍ਹਾਂ ਦਾ ਕੁਛ ਨਹੀਂ ਹੈ, ਐਵੇਂ ਪੱਕੀਆਂ ਪਕਾਈਆਂ ਗੱਲਾਂ ਨੇ।
ਜੀ। ਨਹੀਂ ਨਹੀਂ ਸਰ, ਅਫਸਰ ਮਤਲਬ ਝੂਠ ਬੋਲਦਾ ਸਰ ਫਿਰ ਕੰਗ ਸਾਹਿਬ ਜੀ?
ਮੈਂ ਇਸ 'ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ।
ਚਲੋ ਠੀਕ ਹੈ ਸਰ, thank you.
ਇਹ ਸੋਚਣ ਵਾਲੀ ਗੱਲ ਆ ਕਿ ਇੱਕ School ਦੇ ਡਾਇਰੈਕਟਰ ਜੋ ਕਹਿ ਸਕਦੇ ਆ ਵੱਡੀ ਆਪਦੀ ਪੋਸਟ ਤੇ ਬੈਠੇ ਹੈਗੇ ਆ, ਆਪਦੀ ਪੂਰਨ ਜੋ ਉਹਨਾਂ ਨੂੰ ਜਾਣਕਾਰੀ ਦੇਣੀ ਚਾਹੀਦੀ ਪ੍ਰੈਸ ਨੂੰ, ਇੱਕ ਗੁੰਮਰਾਹ ਕਰਨ ਵਾਲੀ ਇਹ ਗੱਲ ਆ। ਵੇਖਦੇ ਰਹੋ Regular Ground twenty four News channel, ਮੈਂ ਤੁਹਾਡਾ ਆਪਣਾ।